ਚੌਦ੍ਹਵੀਂ ਵਿਸ਼ਾਲ ਸਾਈਂ ਸੰਧਿਆ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਅਨਾਜ ਮੰਡੀ ਭਵਾਨੀਗੜ੍ਹ ਵਿਖੇ, ਆਪਣੇ ਪਰਿਵਾਰ ਸਮੇਤ ਹੁੰਮ ਹੁਮਾ ਕੇ ਪਹੁੰਚੋ। ਧੰਨਵਾਦ ਜੀ। ਸਵਾਗਤ ਹੈ ਦੋਸਤੋ ਤੁਹਾਡਾ, ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਤਸਵੀਰਾਂ ਅੱਜ ਭਵਾਨੀਗੜ੍ਹ ਦੀਆਂ ਦਿਖਾ ਰਹੇ ਹਾਂ, ਜਿੱਥੇ ਇੰਟਰਨੈਸ਼ਨਲ ਪੱਧਰ ਤੋਂ ਸਿਲਵਰ ਮੈਡਲ ਲੈ ਕੇ ਅੱਜ ਭਵਾਨੀਗੜ੍ਹ ਦਾ ਇੱਕ ਨੌਜਵਾਨ ਜਦੋਂ ਸ਼ਹਿਰ 'ਚ ਐਂਟਰ ਹੁੰਦਾ ਹੈ ਤਾਂ ਉਸ ਨੂੰ ਇੱਕ ਜਲੂਸ ਦੀ ਸ਼ਕਲ ਦੇ ਵਿੱਚ ਸ਼ਹਿਰ ਨਿਵਾਸੀਆਂ ਵੱਲੋਂ ਹਾਰਾਂ ਨਾਲ ਲੱਦ ਕੇ ਘਰੇ ਲਿਆਂਦਾ ਜਾਂਦਾ ਹੈ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਲਕਸ਼ਯ ਕੁਮਾਰ ਜਿੰਦਲ, ਜੋ ਸਵਿਮਿੰਗ ਦੇ ਵਿੱਚ ਸਾਊਥ ਅਫਰੀਕਾ ਤੋਂ ਸਿਲਵਰ ਮੈਡਲ ਜਿੱਤ ਕੇ ਆਪਣੇ ਸ਼ਹਿਰ ਭਵਾਨੀਗੜ੍ਹ ਵਿਖੇ ਪਹੁੰਚਿਆ ਤਾਂ ਸ਼ਹਿਰ ਨਿਵਾਸੀਆਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਪਹਿਲਾਂ ਜ਼ੋਨ ਪੱਧਰ ਤੇ, ਫਿਰ ਜ਼ਿਲ੍ਹਾ ਪੱਧਰ ਤੇ, ਫਿਰ ਸਟੇਟ ਪੱਧਰ ਤੇ ਗੋਲਡ ਕੁੱਟਣ ਤੋਂ ਬਾਅਦ, ਇੰਡੀਆ ਤੋਂ ਬਾਅਦ ਹੁਣ ਇੰਟਰਨੈਸ਼ਨਲ ਪੱਧਰ ਤੇ ਵੱਡੀਆਂ ਮੱਲਾਂ ਮਾਰ ਕੇ ਜਦੋਂ ਇੱਕ ਨੌਜਵਾਨ ਆਪਣੀ ਜੱਦੀ ਘਰ ਪਹੁੰਚਦਾ ਤਾਂ ਭਰਵਾਂ ਸਵਾਗਤ ਹੁੰਦਾ। ਰਿਸ਼ਤੇਦਾਰ, ਭੈਣ ਭਰਾ ਪੂਰੇ ਖੁਸ਼ ਨੇ, ਢੋਲ ਢਮੱਕਿਆਂ ਦੇ ਨਾਲ ਗਿੱਧਾ ਭੰਗੜਾ ਪਾਇਆ ਜਾ ਰਿਹਾ ਹੈ ਅਤੇ ਇੱਕ ਵਿਆਹ ਵਰਗਾ ਮਾਹੌਲ ਹੈ ਜਿਹੜਾ ਉਹ ਭਵਾਨੀਗੜ੍ਹ ਦੇ ਅੰਦਰ ਬਣ ਗਿਆ। ਤਸਵੀਰਾਂ ਟੀਮ ਮਾਲਵਾ ਤੁਹਾਨੂੰ ਸਿੱਧੀਆਂ ਦਿਖਾ ਰਹੀ ਹੈ। ਹਨੇਰਾ ਪੈ ਗਿਆ ਤੇ ਨੌਜਵਾਨ ਨੂੰ ਲੈ ਕੇ ਆ ਰਹੇ ਹਾਂ। ਪਹਿਲਾਂ ਗੱਲਬਾਤ ਸੁਣ ਲੈਂਦੇ ਹਾਂ ਮੌਜੂਦ ਲੋਕਾਂ ਦਾ ਕੀ ਕਹਿਣਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਫੋਟੋਆਂ ਖਿਚਾਈਆਂ ਜਾ ਰਹੀਆਂ ਨੇ ਤੇ ਨਾਲੋਂ ਨਾਲ ਆਤਿਸ਼ਬਾਜ਼ੀ ਵੀ ਕੀਤੀ ਜਾ ਰਹੀ ਹੈ। ਜਦੋਂ ਮਹੱਲੇ ਦੇ ਵਿੱਚ ਐਂਟਰ ਹੁੰਦੇ ਨੇ ਤਾਂ ਜੈਨ ਕਲੋਨੀ ਨਿਵਾਸੀਆਂ ਵੱਲੋਂ ਜ਼ੋਰਦਾਰ ਤਰੀਕੇ ਨਾਲ ਸਵਾਗਤ ਕੀਤਾ ਜਾਂਦਾ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ। ਲਕਸ਼ਯ ਕੁਮਾਰ, ਕਹਿੰਦੇ ਲਕਸ਼ਯ ਕੁਮਾਰ ਨੇ ਅੱਜ ਆਪਣਾ ਲਕਸ਼ਯ ਸੀ ਜਿਹੜਾ, ਉਹਦਾ ਨਿਸ਼ਾਨਾ ਸੀ ਜਿਹੜਾ, ਟੀਚਾ ਸੀ, ਉਹ ਉਹਨੇ ਪੂਰਾ ਕੀਤਾ। ਇੰਟਰਨੈਸ਼ਨਲ ਪੱਧਰ ਤੇ ਸਵੀਮਿੰਗ ਦੇ ਵਿੱਚੋਂ ਵੱਡੀਆਂ ਮੱਲਾਂ ਮਾਰੀਆਂ ਨੇ ਨੌਜਵਾਨ ਨੇ।
ਮੇਰਾ ਨਾਮ ਗਗਨਦੀਪ ਬੰਸਲ ਹੈ।
ਪਹਿਲਾਂ ਗੱਲਬਾਤ ਸੁਣ ਲੈਂਦੇ ਹਾਂ।
ਮੈਂ ਕੁਰਾਲੀ ਤੋਂ ਬਿਲੋਂਗ ਕਰਦੀ ਹਾਂ। ਅੱਜ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਮੇਰਾ ਭਾਂਜਾ ਸਾਊਥ ਅਫਰੀਕਾ ਚੋਂ ਜਿੱਤ ਕੇ ਆਇਆ ਹੈ। ਮੈਨੂੰ ਬਹੁਤ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ।
ਅ, ਕਿਵੇਂ ਦੇਖਦੇ ਹੋ ਅੱਜ ਦੇ ਬੱਚੇ ਨੇ ਜਿਹੜੇ ਗੇਮ ਤੱਕ, ਮੋਬਾਈਲਾਂ ਤੱਕ ਸੀਮਤ ਰਹਿ ਚੁੱਕੇ ਨੇ?
ਹਾਂਜੀ, ਅੱਜ ਕੱਲ੍ਹ ਦੇ ਬੱਚੇ ਮੋਬਾਇਲਸ, ਟੀ ਵੀ ਬਹੁਤ ਜ਼ਿਆਦਾ ਦੇਖਦੇ ਆ, ਬਟ ਸਾਡਾ ਲਕਸ਼ਯ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਹੈ। ਇਹ ਇਹਨੂੰ ਕਾਫੀ ਟਾਈਮ ਹੋ ਗਿਆ ਮੋਹਾਲੀ ਦੇ ਵਿੱਚ ਰਹਿੰਦੇ ਹੋਏ। ਮੋਹਾਲੀ ਦਾ ਤੁਹਾਨੂੰ ਮਾਹੌਲ ਪਤਾ ਹੀ ਹੈ, ਚੰਡੀਗੜ੍ਹ ਦੇ ਬੱਚਿਆਂ ਦਾ ਕਿਸ ਤਰ੍ਹਾਂ ਦਾ ਹੈਗਾ ਹੈ, ਬਟ ਇਹ ਆਪਣੀ ਗੇਮ 'ਤੇ ਫੋਕਸ ਕਰਦਾ ਹੈ ਔਰ ਆਪਣਾ ਮੋਬਾਇਲ, ਟੀ ਵੀ ਤੋਂ ਬਿਲਕੁਲ ਦੂਰ ਰਹਿੰਦਾ।
ਅ, ਸਾਨੂੰ ਪਤਾ ਲੱਗਿਆ ਤੁ- ਇਹ ਲਕਸ਼ੇ ਦਾ ਨਾਮ ਵੀ ਤੁਸੀਂ ਨੇ ਰੱਖਿਆ ਜੀ, ਲਕਸ਼ੇ।
ਹਾਂਜੀ ਸਰ, ਉਸ ਟਾਈਮ ਮੈਂ ਕੰਪਿਊਟਰ ਦਾ ਡਿਪਲੋਮਾ ਕਰ ਰਹੀ ਸੀ। ਜਿਸ ਟਾਈਮ ਲਕਸ਼ ਹੋਇਆ ਸੀਗਾ ਤਾਂ ਮੈਨੂੰ ਇਹਨਾਂ ਨੇ ਕਿਹਾ ਕਿ ਕੋਈ ਅੱਛਾ ਜਿਹਾ ਨੇਮ ਦੱਸ, ਤਾਂ ਮੇਰੇ ਦਿਮਾਗ 'ਚ ਆਇਆ ਕਿ ਮੈਂ ਲਕਸ਼ ਹੀ ਰੱਖਣਾ, ਅੱਛਾ ਨਾਮ ਲੱਗਾ।
ਮੇਰਾ ਨਾਮ ਰਜਨੀ ਬੰਸਲ ਹੈ।
ਹਾਂਜੀ, ਤੁਸੀਂ ਕੀ ਲੱਗਦੇ ਹੋ?
ਲਕਸ਼ਯ ਜਿੰਦਲ ਮੇਰਾ ਭਾਂਜਾ ਹੈ ਜੀ।
ਅੱਛਾ ਜੀ।
ਤੇ ਮੈਂ ਇਹਦੀ ਮਾਸੀ ਆ ਤੇ ਧੂਮ ਵੀ ਮੈਂ ਇਹਦਾ ਨਾਮ ਬਚਪਨ 'ਚ ਰੱਖਿਆ ਸੀ।
ਹਾਂ।
ਜਦੋਂ ਮੈਂ ਧੂਮ ਫਿਲਮ ਪਹਿਲੀ ਵਾਰ ਆਈ ਸੀ ਤਾਂ ਮੈਂ ਇਹਦਾ ਨਾਮ ਧੂਮ ਰੱਖਿਆ ਸੀ।
ਅੱਛਾ।
ਤੇ ਲਕਸ਼ਯ ਜਿੰਦਲ ਮੇਰੀ ਇਹ ਛੋਟੀ ਸਿਸਟਰ ਖੜੇ ਆ, ਇਹਨਾਂ ਨੇ ਰੱਖਿਆ ਸੀ, ਕਿਉਂਕਿ ਲਕਸ਼ਯ ਦਾ ਮਤਲਬ ਹਮੇਸ਼ਾ ਲਕਸ਼ਯ ਦੀ ਹਮੇਸ਼ਾ ਜਿੱਤ ਹੁੰਦੀ ਆ, ਲਕਸ਼ਯ ਦਾ ਮਤਲਬ।
ਤੇ ਅੱਜ ਕਿਵੇਂ ਦਾ ਮਾਣ ਮਹਿਸੂਸ ਕਰ ਰਹੇ ਹੋ?
ਦੱਸ ਹੀ ਨਹੀਂ ਸਕਦੇ ਵੀ ਕਿੰਨਾ ਜ਼ਿਆਦਾ ਸਾਨੂੰ ਖੁਸ਼ੀ ਹੋ ਰਹੀ ਆ, ਕਹਿੰਦਾ ਮਤਲਬ ਆਪਦੇ ਸ਼ਬਦਾਂ 'ਚ ਅਸੀਂ ਬਿਆਨ ਹੀ ਨਹੀਂ ਕਰ ਪਾ ਰਹੇ।
ਹੋਰ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਭਵਿੱਖ ਨੇ ਆਉਣ ਵਾਲੇ ਸਮੇਂ 'ਚ?
ਮੈਂ ਟੀਚਿੰਗ ਲਾਈਨ 'ਚ ਆ ਤੇ ਮੈਂ ਇਹੀ ਕਹਿਣਾ ਚਾਹਾਂਗੀ ਬੱਚਿਆਂ ਨੂੰ ਕਿ ਬੱਚਿਆਂ ਨੂੰ ਸਪੋਰਟਸ ਦੇ ਨਾਲ ਨਾਲ, ਜਿਵੇਂ ਲਕਸ਼ਯ ਜਿੰਦਲ ਨੇ ਆਪਣੇ ਪੇਰੈਂਟਸ ਦਾ ਨਾਮ ਉੱਚਾ ਕੀਤਾ, ਆਪਣੇ ਟੀਚਰਸ ਦਾ ਨਾਮ ਉੱਚਾ ਕੀਤਾ, ਆਪਣੇ ਰਿਸ਼ਤੇਦਾਰਾਂ ਦਾ ਨਾਮ ਉੱਚਾ ਕੀਤਾ, ਇਸ ਤਰ੍ਹਾਂ ਬਾਕੀ ਬੱਚਿਆਂ ਨੂੰ ਵੀ ਇਹ ਤੋਂ ਪ੍ਰੇਰਿਤ ਹੋਣਾ ਚਾਹੀਦਾ।
ਤਿਲਕਰਾਜ ਬੰਸਲ ਹੈ ਜੀ। ਲਕਸ਼ਯ ਜਿੰਦਲ ਮੇਰਾ ਭਾਣਜਾ ਹੈ।
ਹੂੰ।
ਸਾਨੂੰ ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਇਹ ਇੰਡੀਆ ਲੈਵਲ ਤੇ ਜਿੱਤ ਕੇ ਆਇਆ ਹੈਗਾ। ਬਹੁਤ ਖੁਸ਼ੀ ਹੈ।
World level.
ਇਹਨੇ ਇਹਦਾ ਨਾਮ ਵਾਕਿਆ ਹੀ ਧੂਮ ਹੈ, ਇਹਨੇ ਧੂਮਾਂ ਪਾ ਛੱਡੀਆਂ ਨੇ ਪੂਰੀਆਂ। I love you.
ਮਾਣ ਅੱਜ ਮੇਰੇ ਭਤੀਜੇ ਤੇ, ਜਿਹਨੇ ਸਾਰੇ ਪੰਜਾਬ ਦਾ, ਸਾਰੇ ਹਿੰਦੁਸਤਾਨ ਦਾ ਤੇ ਸਾਡੇ ਸ਼ਹਿਰ ਸੰਗਰੂਰ ਦਾ ਤੇ ਭਵਾਨੀਗੜ੍ਹ ਦਾ ਬਹੁਤ ਨਾਮ ਰੋਸ਼ਨ ਕੀਤਾ। ਸਾਨੂੰ ਬਹੁਤ ਖੁਸ਼ੀ ਹੈ ਜੀ, ਬਹੁਤ ਜ਼ਿਆਦਾ, ਜਿੰਨੇ ਵੀ ਉਨੀ ਥੋੜ੍ਹੀ। ਤੇ ਇਹ ਬਚਪਨ 'ਚ ਅਸੀਂ ਇਹਨੂੰ ਪਿਆਰ ਨਾਲ ਧੂਮ ਕਹਿ ਕੇ ਬੁਲਾਉਂਦੇ ਸੀ। ਇਹਨੇ ਬਚਪਨ 'ਚ ਵੀ ਧੂਮਾਂ ਪਾ ਕੇ ਰੱਖੀਆਂ। ਇਹਦਾ ਨਾਮ ਲਕਸ਼ਯ ਜਿੰਦਲ ਹੈ ਤੇ ਹੁਣ ਵੀ ਇਹਨੇ ਆਪਣਾ ਲਕਸ਼ਯ ਪੂਰਾ ਕੀਤਾ ਹੈ।
ਹੋਰ ਬੱਚਿਆਂ ਨੂੰ ਕੀ ਤੁਸੀਂ ਪ੍ਰੇਰਣਾ ਦੇਣਾ ਚਾਹੁੰਦੇ ਹੋ?
ਪ੍ਰੇਰਨਾ ਦਿੰਦਾ ਕਿ ਬੱਚੇ ਨਸ਼ੇ ਤੋਂ ਦੂਰ ਹੋ ਕੇ ਖੇਡਾਂ ਵੱਲ ਆਪਣਾ ਧਿਆਨ ਦੇਣ, ਜੋ ਕਿ ਇਹਦੇ ਲੈਵਲ ਦੇ ਵਿੱਚ ਪਹੁੰਚਣ, ਜਾ ਕੇ ਵਰਲਡ ਦੇ ਵਿੱਚ ਆਪਣਾ ਇੰਡੀਆ ਦੇ ਵਿੱਚ ਇੰਡੀਆ ਦਾ ਨਾਮ ਰੋਸ਼ਨ ਕਰਨ।
ਆਮ ਦੇਖਦੇ ਵੀ ਆਪਾਂ ਬਿਜ਼ਨਸਮੈਨ ਲੋਕਾਂ ਜ਼ਿਆਦਾਤਰ ਬਿਜ਼ਨਸ ਨੂੰ ਕ੍ਰੀਏਟ ਜ਼ਿਆਦਾ ਕਰਦੇ ਜਾਂ ਨੌਕਰੀ ਨੂੰ।
ਸਾਨੂੰ ਮਾਣ ਆ ਸਾਡੇ ਅਗਰਵਾਲ ਸਮਾਜ ਦੇ ਵੀ ਸਾਡਾ ਬੇਟਾ ਉ- ਅ, ਬਹੁਤ ਉੱਚੇ ਅਹੁਦੇ ਪਹੁੰਚਿਆ ਹੈਗਾ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰੇ ਇਕੱਠੇ ਹੋਏ ਜੀ, ਬਹੁਤ ਵਧੀਆ ਲੱਗਿਆ।
ਮਹੱਲਾ ਨਿਵਾਸੀਆਂ ਤੇ ਇਲਾਕਾ ਨਿਵਾਸੀਆਂ ਵੱਲੋਂ ਕਿੱਦਾਂ ਦਾ ਪਿਆਰ ਮਿਲ ਰਿਹਾ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਿਲ ਰਿਹਾ।
ਸਾਨੂੰ ਅੱਜ ਬਹੁਤ ਖੁਸ਼ੀ ਹੈ ਜੀ। ਇਹ ਬਹੁਤ ਲੋਅਰ ਲੈਵਲ ਤੋਂ ਲੈ ਕੇ ਅੱਜ ਪ੍ਰਮਾਤਮਾ ਨੇ ਸਾਡੀ ਸੁਣ ਲਈ, ਜਿਹਨੇ ਅੱਜ ਇੰਟਰਨੈਸ਼ਨਲ ਮੈਡਲ ਲੈ ਲਿਆ। ਇਹਦੇ ਵਾਸਤੇ ਬਹੁਤ ਸਟਰਗਲ ਲੱਗਦੇ, ਚਾਲੀ ਚਾਲੀ ਸਾਲ ਦੀ ਏਜ ਹੁੰਦੀ ਹੈ ਪਰ ਇੰਟਰਨੈਸ਼ਨਲ ਮੈਡਲ ਨਹੀਂ ਆਉਂਦਾ। ਇਹ ਪੰਜਾਬ ਦਾ ਪਹਿਲਾ ਜਿਹਨੂੰ ਸਵੀਮਿੰਗ ਵਿੱਚ ਇੰਟਰਨੈਸ਼ਨਲ ਮੈਡਲ ਆਇਆ ਜੀ। ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ। ਇਹ ਪਹਿਲਾਂ ਇਹਨੇ ਜ਼ੋਨ ਖੇਡਿਆ, ਫਿਰ ਡਿਸਟ੍ਰਿਕਟ ਖੇਡਿਆ ਜੀ, ਉਸ ਤੋਂ ਬਾਅਦ ਸਟੇਟ 'ਚ ਇਹਦਾ ਗੋਲਡ ਆਇਆ ਜੀ। ਫਿਰ ਇਹਨੇ ਉਸ ਤੋਂ ਬਾਅਦ ਬ੍ਰੌਂਜ਼ ਮੈਡਲ ਲੈਤਾ ਨੈਸ਼ਨਲ ਮੈਡਲ ਵਿੱਚ। ਉੱਥੋਂ ਇਹਦੀ ਸਿਲੈਕਸ਼ਨ ਸਾਊਥ ਅਫਰੀਕਾ ਲਈ, ਅ, ਆਪਣੇ ਵਰਲਡ ਚੈਂਪੀਅਨਸ਼ਿਪ ਲਈ। ਉੱਥੇ ਹੁਣ ਇਹਨੇ ਸਿਲਵਰ ਮੈਡਲ ਲੈ ਕੇ ਇੰਡੀਆ ਦਾ ਨਾਮ ਰੋਸ਼ਨ ਕੀਤਾ, ਆਪਣੇ ਪੰਜਾਬ ਦਾ, ਸੰਗਰੂਰ ਜ਼ਿਲ੍ਹੇ ਦੇ ਤੇ ਭਵਾਨੀਗੜ੍ਹ ਦਾ ਵੀ ਆਪਣਾ ਨਾਮ ਰੋਸ਼ਨ ਕੀਤਾ।
ਤੁਸੀਂ ਖੁਦ ਡਾਕਟਰ ਪੇਸ਼ੇ ਤੋਂ ਹੋ, ਆਮ ਲੋਕ ਤੇ ਦੇਖਦੇ ਨੇ ਡਾਕਟਰ ਬਣਾਈਏ, ਪਰ ਤੁਸੀਂ ਸਪੋਰਟਸ ਵੱਲ ਕਿਉਂ?
ਪਰ ਇਹ ਡਾਕਟਰੀ ਦੇ ਨਾਲ, ਗੇਮ ਦੇ ਨਾਲ ਡਾਕਟਰੀ ਵੀ ਕਰ ਰਿਹਾ ਜੀ। ਇਹ ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹਨੇ ਪਲੱਸ ਟੂ ਮੈਡੀਕਲ ਕਰਕੇ ਅੱਜ ਬੀਐਸਸੀ ਰੇਡੀਓਲੋਜੀ ਜੀ ਕਰ ਰਿਹਾ ਜੀ ਚੰਡੀਗੜ੍ਹ ਵਿੱਚ।
ਅਸ਼ੋਕ ਅਸ਼ੋਕ ਜੀ, ਅ, ਜਦੋਂ ਤੁਹਾਨੂੰ ਪਤਾ ਲੱਗਿਆ ਕਿੰਨਾ ਕੁ ਮਾਣ ਮਹਿਸੂਸ ਹੋਇਆ, ਲੋਕਾਂ ਵੱਲੋਂ ਕਿਵੇਂ ਵਧਾਈਆਂ ਮਿਲੀਆਂ?
ਲੋਕਾਂ ਨੂੰ ਵੱਲੋਂ ਬਹੁਤ ਪਿਆਰ ਮਿਲਿਆ ਜੀ। ਮੇਰਾ ਪਿੰਡ ਫੱਗੂ ਵਾਲੇ ਦੇ ਵਿੱਚ ਮੈਂ ਕਾਫੀ ਟਾਈਮ ਤੋਂ ਡਾਕਟਰੀ ਦੀ ਸੇਵਾ ਨਿਭਾ ਰਿਹਾ ਜੀ, ਜਿੱਥੇ ਮੇਰਾ ਮੈਡੀਕਲ ਸਟੋਰ ਹੈ ਜੀ। ਮੈਨੂੰ ਲੋਕਾਂ ਨੇ ਬਹੁਤ ਪਿਆਰ ਹੈ, ਸ਼ਹਿਰ ਦੇ ਲੋਕਾਂ ਨੇ ਬੜਾ ਪਿਆਰ ਦਿੱਤਾ ਜੀ। ਮੈਨੂੰ ਅੱਜ ਮੀਡੀਆ ਨੇ ਬੜਾ ਉਹ ਸਾਥ ਦਿੱਤਾ, ਜਿਹੜੇ ਮੇਰੇ ਨਾਲ ਖੜ੍ਹੇ ਨੇ ਅੱਜ ਮੇਰੇ ਭਰਾ। ਮੈਂ ਸਭ ਦਾ ਬਹੁਤ ਧੰਨਵਾਦ ਕਰਦਾ ਦਿਲੋਂ ਜਿਨ੍ਹਾਂ ਨੇ ਮੇਰਾ ਸਾਥ ਦੇ ਰਹੇ। ਮੇਰੇ ਬੇਟੇ ਨੂੰ ਖੁਸ਼ੀ ਹੋਈ ਵੀ ਮੇਰੇ ਅੱਜ ਪਰਿਵਾਰ ਸਾਰੇ ਇਕਜੁੱਟ ਇਕੱਠਾ ਹੋ ਕੇ ਮੇਰੇ ਨਾਲ ਖੜ੍ਹਿਆ ਜੀ।
ਬਹੁਤ ਵਧੀਆ ਮਹਿਸੂਸ ਹੋ ਰਿਹਾ ਤੇ ਮੇਰਾ welcome ਬੜਾ ਸੋਹਣਾ ਹੋਇਆ।
ਤੇ ਕਿਹੜੀ ਗੇਮ 'ਚ ਤੁਸੀਂ ਨੇ ਜਿੱਤਿਆ ਮੈਡਲ?
ਸਵਿਮਿੰਗ ਵਿੱਚ ਜਿੱਤਿਆ, ਜਿਹੜੀ ਸਾਊਥ ਅਫਰੀਕਾ ਹੋਈ ਸੀ ਮੋਸਲ ਵਿੱਚ ਸੱਤ ਤੋਂ ਚੌਦਾਂ ਦਸੰਬਰ 'ਚ।
ਕਿੰਨੇ ਕੁ ਕੰਪੀਟੀਸ਼ਨ 'ਚ ਭਾਗ ਲਿਆ ਮੁੰਡਿਆਂ ਨੌਜਵਾਨਾਂ ਨੇ?
ਪੰਤਾਲੀ ਕੰਟਰੀ ਆਈਆਂ ਸੀ, ਜਿਸ ਦੇ ਵਿੱਚ ਸਾਊਥ ਅਫਰੀਕਾ ਦਾ ਗੋਲਡ ਆਇਆ, ਇੰਡੀਆ ਦਾ ਸਿਲਵਰ ਤੇ ਬ੍ਰੌਂਜ਼ ਫਰਾਂਸ ਦਾ।
ਪੁੱਛਣਾ ਕੁਛ?